ਵਿੱਚ ਵਾਲ ਕਿੱਧਰੇ ਆਉਂਦੇ।
ਹੈ। ਕੋਈ ਨਹੀਂ, ਇੰਨੇ ਭਲੇ ਗਏ।
ਅੱਜ ਦਾ ਬਲੌਗ ਬੀਬੀਆਂ ਵਾਸਤੇ, ਕੋਈ ਕੱਪੜੇ ਲੈ ਕੇ।
ਆਹੋ, ਇਹ ਤੇ ਪਹਿਲਾਂ ਨੂੰ ਵੇਖ ਲਓ, ਮੈਂ ਘਰ ਬੈਠੀ ਸ਼ਾਪਿੰਗ ਕਰਨ ਡਈ ਵੀ ਜੇ।
ਹਾਂ, ਦੀਦੀ ਉਹਨਾਂ ਨੇ ਮੰਗਾਈ ਹੈ ਕਿ ਕੋਈ ਨਹੀਂ ਲਿਆਉਂਦੇ ਆ।
ਸਹੀ ਗੱਲ ਆ।
ਆਹੋ, ਘਰ ਬੈਠੇ ਸ਼ਾਪਿੰਗ।
ਆ
ਹਾਂ, ਮੈਂ ਮੰਗਾਇਆ ਸੀ ਕਾਲਾ।
ਇਹ ਪਸੰਦ ਆਇਆ।
ਇਹ ਮੈਂ ਕਾਲਾ ਇਦਾਂ ਦੇ ਮੈਨੂੰ ਵਧੀਆ ਲੱਗਦੇ ਸਿਆਲ ਚ ਪਾਏ ਸ਼ਾਲ ਜਿਹੇ ਵਾਲੇ।
ਇਹਦੇ ਵਿੱਚ ਕਿੰਨੇ ਰੰਗ ਵਾ?
ਹੈ ਵੀ ਬਹੁਤ ਭਾਰੇ ਆਏ ਹਨਾ, ਇਹ ਭਾਰੇ ਆ ਸੂਟ।
ਹਾਂ।
ਰੰਗ ਆਇਆ ਇਹਦੇ ਵਿੱਚ।
ਇਹਦੇ ਵਿੱਚ ਆ ਰੰਗ ਤਿੰਨ ਹੈਗੇ ਜੇ।
ਇਹ ਇਕੱਠਾ ਸੂਟ ਆਲ ਓਵਰ ਆ?
ਹਾਂਜੀ ਹਾਂਜੀ, ਵਿੱਚ ਹੀ ਉਹ ਅਟੈਚ ਹੀ ਹੁੰਦਾ ਸ਼ਾਲ ਵੀ ਇਹਦੇ।
ਸ਼ਾਲ ਸ਼ੂਲ ਵਿੱਚ ਹੀ।
ਅੱਛਾ।
ਹਾਂ, ਇਹਦੇ ਨਾਲ ਹਾਂ ਰੰਗ ਵੀ।
ਆਹ ਕਲਰ ਆ ਇਹਦੇ ਵਿੱਚ ਚਾਰ।
ਹਾਂ, ਤੇ ਮੈਂ ਮੰਗਾਇਆ ਸੀ। ਰੁਕ ਜਾ, ਮੈਂ ਉਹ ਦੀਦੀ ਦੂਜੀ ਨੂੰ ਸੱਦਾਂ, ਕਹਿੰਦੀ ਮੈਂ ਕੱਪੜੇ ਲੈਣੇ ਆ। ਹਾਂ, ਮੈਂ ਇੱਧਰ ਵੇਖਿਆ ਭਾਜੀ ਫੋਨ ਤੁਹਾਨੂੰ ਫੜਾ ਕੇ ਨਾ ਵਲੌਗ ਲਈ ਆਪ ਵੇਖਣ ਫੋਨ ਕਿੱਥੇ ਚਲ ਗਿਆ ਮੇਰਾ,
ਫੋਨ ਲੱਭਣ ਦੇ।
ਫੋਨ ਕਿਤੇ ਚਲ ਗਿਆ?
ਇਹ ਉਹੀ ਗੱਲ ਹੋ ਗਈ ਕਿ ਫੋਨ ਲੱਭਣ ਦੇ, ਫੋਨ ਦੀ ਟਾਰਚ ਜਗਾ ਕੇ ਮੇਰਾ ਫੋਨ ਕਿੱਥੇ ਆ।
ਫੋਨ ਕਿੱਥੇ ਚਲ ਗਿਆ। ਮੈਂ ਭਾਜੀ ਨੂੰ ਫੋਨ ਫੜਾ ਕੇ ਤੇ ਆਪ ਵੇਖਣ ਚੱਲੀ ਆਇਆ, ਮੇਰਾ ਫੋਨ ਉੱਥੇ ਚਾਰਜ ਲੱਗਾ ਸੀ, ਕਿੱਥੇ ਚਲ ਗਿਆ ਵਾ।
ਹਾਂ, ਕਿੱਥੇ ਚਲ ਗਿਆ? ਚਲੋ ਕਰ ਲਓ ਫੇਰ ਬਣਾਉਣੇ।
ਆਹ ਲਿਆ, ਮੈਂ ਸੱਦ
ਲੈ ਫਿਰ ਕੀ ਬੰਦ ਕਰਕੇ ਆ ਗਿਆ।
ਇਹ ਚ ਇਹਨਾਂ ਦੇ ਨਾਲ ਦੇ ਆ ਕਲਰ ਇਹ ਚ ਹੈਗੇ ਵਾਧੂ।
ਇਹ ਕਿੱਦਾਂ ਦੇ ਆ?
ਇਹ ਇਦਾਂ ਸ਼ਾਲ ਆ ਨਾਲ ਪ੍ਰਿੰਟਡ।
ਨਹੀਂ, ਸ਼ਾਰਟ ਖੋਲ ਕੇ ਵਿਖਾਓ ਭਲਾ ਇੱਕ।
ਇੱਕ ਦੋ ਖੋਲੋ ਨਾ।
ਆਹ ਇੱਕ ਖੋਲ ਲਓ, ਪਤਾ ਲੱਗ ਜਾਂਦਾ।
ਆਹ ਖੋਲ ਕੇ ਪਤਾ ਲੱਗ ਜਾਂਦਾ ਕਿਦਾਂ ਦੇ ਨਾਲੇ।
ਉਹਨਾਂ ਵਿੱਚ ਇਦਾਂ ਸ਼ਾਲ ਆ।
ਹਾਂਜੀ,
ਇਹਨਾਂ ਦਾ ਕੀ ਪ੍ਰਾਈਸ ਆ?
ਇਹ ਹੈਗੇ ਆ, ਇਹ 800 ਦੇ ਆ। ਕਲਰ ਹੈਗੇ ਇਹ ਚ ਬਹੁਤ ਆ।
ਕਲਰ ਬੜੇ ਹੀ ਆ, ਅੱਠ ਕਲਰ ਹੋਣੇ ਇਹ 'ਚ।
ਨਹੀਂ, ਸਲਵਾਰ ਕਿੱਦਾਂ ਦੀ ਪਾਪਾ?
ਹੈਗੀ ਇਹ ਤੇ ਮੂੰਗੀਆਂ ਹੀ ਆ, ਆਲ ਓਵਰ ਹੀ ਆ ਇਹ ਵੀ।
ਅੱਛਾ, ਠੀਕ ਹੈ।
ਹਾਂਜੀ, ਇਹ 'ਚ ਇੱਕ ਮਜੈਂਟਾ ਕਲਰ ਆ,
ਸੁੱਖ ਤੇਰੇ ਵਾਸਤੇ ਕਾਲਾ ਵੀ ਸਹੀ, ਮਜੰਟਾ ਵੀ ਸਹੀ, ਕੱਚਾ ਪੀਲਾ ਵੀ ਸਹੀ।
ਰੈੱਡ, ਬਲੂ,
ਇੱਕ ਆ
ਸਾਰੇ ਨਹੀਂ
ਸਾਰੇ ਗੱਲਾਂ ਸੂਟ ਕਰਦੇ ਆ।
ਇਹ ਮਜੈਂਟਾ ਕਲਰ ਆ।
ਅੱਛਾ, ਇੱਕ ਰੈੱਡ
ਇਹ ਕਿੱਦਾਂ ਦੇ ਆ?
ਹਾਂ, ਕਿੱਦਾਂ ਦੇ?
ਇਹ 'ਚ ਆਹ ਕਲਰ ਦੇ
ਇਹ ਕਿਹੜਾ? ਮੈਂ ਇੰਨੀ ਲਾਈਟ ਵਾਲੀ ਨਹੀਂ, ਡਾਰਕ ਵਾਲੀ ਆ ਮੈਂ।
ਡਾਰਕ ਵਾਲੇ ਆ।
ਡਾਰਕ ਲੈਣ।
ਆਹ ਦੇਖੋ ਫਿਰ,
ਮੈਂ ਲਾਈਟ ਵਾਲੀ ਨਹੀਂ ਹੈਗੀ।
ਆ ਚੱਕੋ ਡਾਰਕ।
ਆਹੋ, ਅੱਛਾ, ਇਹਦੇ ਨਾਲ ਇਦਾਂ ਦਾ ਸ਼ਾਲ ਸ਼ਾਲ ਵਾ। ਮੈਂ ਇਦਾਂ ਦੀ ਆ, ਸਿਆਲ ਵਾਲਾ ਹੀ ਆ ਮਾਲ ਸਾਰਾ।
ਸਾਰੇ ਸਿਆਲ ਵਾਲੇ ਲਿਆਉਂਦੇ ਹੁਣ ਕਿਉਂਕਿ ਡਿਮਾਂਡ ਹੀ ਸਿਆਲ ਵਾਲਿਆਂ ਦੀ
ਸਿਆਲ ਵਾਲਾ ਇਹ ਤਕਰੀਬਨ ਸਿਆਲ
ਸਿਆਲ ਵਾਲਾ ਹੀ ਕਿ
ਆ।
ਵਾਲੀ ਡਿਮਾਂਡ ਹੀ ਬੜੀ।
ਹੁਣ ਦੂਸਰੇ ਤਾਂ ਲੈਣੇ ਨਹੀਂ ਕਿਸੇ ਨੇ, ਹੁਣ ਬੀਬੀਆਂ ਨੇ ਆਹੀ ਸਵਾਉਣੇ ਆ।
ਸਿਆਲ ਹੀ ਚੱਲਣਾ ਹੁਣ। ਹਾਂ, ਮੈਨੂੰ ਜ਼ਿਆਦਾ ਵਧੀਆ ਲੱਗਣ ਡਿਆ ਵੀ ਕਰ ਲੈਣੀ ਸਾਈਡ ਤੇ ਬਲੂ ਕਲਰ। ਇੱਥੇ ਹੈ ਨਹੀਂ।
ਇੱਕ ਚੀਜ਼ ਹੈਗੀ ਆ, ਇਹ ਮੈਚਿੰਗ ਆ।
ਆਹ ਭਾਜੀ ਨੂੰ ਫੜਿਆ ਰੈੱਡ ਵਿਖਾਇਓ।
ਮੈਨੂੰ ਚੰਗੇ ਲੱਗਦੇ ਚਾਵਲ।
ਕੀ?
ਮੈਂ ਕਿਹਾ ਵੀ ਉਹ ਕੱਪ ਦੀ ਗੱਲ ਕਰਦੀ।
ਇੱਕ ਆ ਹੀ ਕਲਰ ਆ ਸਾਰਾ।
ਇਹ ਵਾਲੇ ਆ ਸੂਟ ਆ।
ਇਹ ਇੱਕ ਦੋ ਕਲਰ ਆ, ਬਲੂ ਆ ਵੀ ਹੈਗਾ ਆ, ਇਹ ਥੋੜਾ ਡਾਰਕ ਆ ਉਹਦੇ ਤੋਂ।
ਆਹ ਖਾਇਆ ਦੇ ਇਹਨੂੰ ਉਹਨੇ।
ਇਹ ਹਾਂ ਦਿਖਾਏ ਸੀ ਦੀਦੀ, ਕਹਿੰਦੇ ਗੱਲ ਕਰਦਾ ਨਹੀਂ ਆ।
ਇਹ ਗੱਲ ਕੱਟਦਾ ਨਹੀਂ ਮੈਂ ਇਹਨਾਂ ਨਾਲ।
ਅੱਛਾ।
ਇੱਕ ਆਹ ਕਲਰ ਆ,
ਬਲੂ ਨਾਲੋਂ ਆਹ ਮੈਨੂੰ ਸਹੀ ਲੱਗਣ ਡਿਆ ਸੀ ਕਲਰ।
ਮੈਨੂੰ ਵੀ ਇਹ ਸੋਹਣਾ ਲੱਗਾ ਸੀ, ਇਹ ਰੰਗ ਸੋਹਣਾ ਆ।
ਆਹੋ, ਹਨਾ।
ਬਲੂ ਚ ਇੱਕ ਉਹ ਥੋੜਾ ਲਾਈਟ ਸ਼ੇਡ ਆ, ਡਾਰਕ ਚ ਪੈ ਜਾਂਦਾ। ਇਹ ਨਾਲੇ ਉਹ ਪੱਟੀ ਵਾਲੇ ਆ, ਇਹ ਗਲੇ ਵਾਲੇ ਆ।
ਆਹ ਕਰਦੀ ਆ। ਪਤਾ ਵੇਲਾ ਤੇਰੀ ਮਾਂ ਨੂੰ ਮੌਜਾਂ ਲੱਗੀਆਂ ਘਰੇ ਬੈਠੀ।
ਘਰੇ ਸ਼ੋਪਿੰਗ ਹੁੰਦੀ।
ਮੇਰੇ ਪਤੇ ਨੂੰ ਇੱਕੋ ਮੇਰੀ ਟੈਨਸ਼ਨ, ਹਾਏ ਮੰਮਾ ਐਕਸਰਸਾਈਜ਼ ਕਰ ਲਾ, ਪਤਲੀ ਹੋ ਜਾ, ਮੰਮਾ ਐਕਸਰਸਾਈਜ਼ ਕਰ ਲਾ, ਰੋਜ਼ ਹੀ
ਹਾਂ,
ਹਾਂ।
ਮੰਮਾ ਐਕਸਰਸਾਈਜ਼ ਕਰ, ਪਤਲੀ ਹੋ। ਮੇਰੇ ਪੁੱਤ ਦੀ ਇੱਕੋ ਹੀ ਟੈਨਸ਼ਨ ਲੱਗੀ ਰਹਿੰਦੀ ਮੈਨੂੰ। ਆਹ ਕਰਦੀ ਆ ਮੈਂ। ਚਲ ਉੱਠੋ।
ਇੱਕ ਆਹ ਚੀਜ਼ ਆ, ਇਹ ਮੈਚਿੰਗ ਆ।
ਇਹ ਕੱਪੜਾ ਸ਼ਿਮਰ।
ਇਹ ਮਤਲਬ ਨਾ ਉਦਾਂ ਕੱਪੜੇ ਤੇ ਨਹੀਂ ਹੈਗਾ, ਵਿੱਚ ਹੀ ਆ ਇਹਦੇ ਆ ਦੇਖੋ ਸ਼ਾਈਨੀ ਜਿਹਾ ਆ, ਜਿੱਦਾਂ
ਹਾਂ,
ਇਨਸੇ ਕਿੰਨਾ ਮੈਚ ਹੋ ਲਿਆ?
ਸਪਾਰਕਲ ਜਿਹਾ ਜਿੱਦਾਂ ਨਹੀਂ ਹੈਗੇ
ਇਹ ਮਾਮੂ ਨਾਲ ਮੈਚ ਹੋ ਲਿਆ।
ਅੱਛਾ, ਮਾਮੂ ਨਾਲ ਮੈਚ ਹੋ
ਵੀ ਹੈਗਾ
ਹਾਂ, ਮਾਮੂ ਨਾਲ
ਗਿਆ।
ਹਾਂ ਹਾਂ।
ਮੈਚ ਹੋ ਗਿਆ।
ਮਾਮੂ ਨਾਲ
ਫਤਿਹ ਨੇ ਦੇਖ ਲਓ ਜੀ ਆਪੇ ਰਿਸ਼ਤਾ ਬਣਾ ਲਿਆ, ਕਹਿੰਦਾ ਅੱਜ ਕੀ ਅਮਨ ਮਾਮੀ ਆਈ ਆ।
ਆਪੇ ਹੀ ਰਿਸ਼ਤਾ। ਪਤੀ ਬੂਹੇ ਤੇ ਗਾੜੀ ਭੱਜਾ ਆਇਆ ਮੇਰੇ ਵੱਲ, ਅਮਨ ਮਾਮੀ
ਹਮ,
ਹਾਂ, ਅਮਨ ਮਾਮੀ ਆਈ ਆ।
ਆਈ ਏ। ਚੱਲ ਠੀਕ।
ਫਤਿਹ ਉਹ ਵੇਖੀ ਏਦਾਂ ਹੀ ਸੂਟ।
ਵਧੀਆ ਹੈਗਾ।
ਫਤਿਹ ਵੀਰ ਉੱਠ ਪੁੱਤ, ਨੀਂਦ ਆਉਂਦੀ ਤੇ ਬੈੱਡ ਤੇ ਸੌ।
ਨੀਂਦ ਆ ਗਈ ਇਹਨੂੰ। ਉਹ ਲੰਮਾ ਪਿਆ ਤੇ ਆਈ, ਭਾਈ ਨੇ ਜੱਫੀ
ਇਹ ਚ ਵੀ ਕਲਰ ਹੈਗੇ ਦੇਖੋ
ਆ ਵੀ ਸੋਹਣਾ, ਟੀਚਰ ਟੂਚਰ ਜ਼ਿਆਦਾ
ਪਾ ਕੇ ਓਦਾਂ ਪੈ।
ਕਲਰ।
ਇਦਾਂ ਦੇ ਪਾਉਂਦੇ ਹਨਾ।
ਹਾਂ, ਇਹ ਚ ਲਾਈਟ ਵਿੱਚ ਲਾਈਟ ਲਾਈਟ ਸ਼ੇਡ ਆ।
ਇੱਦਾਂ ਹੀ ਸਿਰ ਹਿਲਾਈ ਜਾਓ ਤੁਸੀਂ ਇੱਧਰ ਹੈ।
ਇਹ ਲਾਈਟ ਸ਼ੇਡਾਂ ਆ ਇਹਦੇ ਵਿੱਚ।
ਆਪਣੀ ਪਸੰਦ ਦਾ ਜਿਹੜਾ ਵਧੀਆ ਲੱਗਾ।
ਇਹ ਬਲਜੀਤ ਦੀਦੀ ਨੇ ਪਸੰਦ ਕਰ ਲੈਣੇ।
ਇਹਦੇ ਚ ਆ ਇਹਦੇ ਨਾਲ ਆ ਮੈਚਿੰਗ। ਇੱਕ ਆ ਸ਼ੇਡ, ਇਹ ਥੋੜੀ ਲਾਈਟ ਬਲੂ ਜਿਹੀ ਆ।
ਹੂੰ ਹੂੰ ਬਲਜੀਤ ਦੀਦੀ ਨੇ ਇਹਨਾਂ ਚ ਜ਼ਰੂਰ ਪਸੰਦ ਕਰੂਗੀ।
ਇੱਕ ਹੈਗੀ ਆ ਚੀਜ਼।
ਇਹ ਵਧੀਆ।
ਆ ਵੀ ਦੇਖੋ, ਵੀ ਵਧੀਆ।
ਹਾਂ, ਵੀ ਇਹ ਉਦੋਂ ਤੁਹਾਨੂੰ ਇਹੀ ਕਹਿਣ ਦੀ ਸੀ, ਇਦਾਂ ਦੇ ਵੀ ਲੈ ਕੇ ਆਇਓ।
ਹਾਂਜੀ, ਇਹ ਚ ਵੀ ਹੈਗਾ ਹੀ ਬਲੈਕ ਹਨਾ।
ਆਹੋ।
ਹਾਂ, ਦੂਜੇ ਚ ਪਾਇਆ ਹੋਣਾ ਬੈਗ ਚ। ਇਹ ਚ ਦੇਖੋ।
ਇਹ ਚਾਰ ਆ ਦੇਖੋ, ਹਾਂ ਇਹ ਬਲੈਕ।
ਆ ਪਿਆ ਬਲੈਕ।
ਦੀਦੀ ਨੂੰ ਜ਼ਿਆਦਾ ਬਲੈਕ ਹੀ ਪਸੰਦ ਹੁੰਦੇ।
ਹਾਂ, ਉਹ ਜਦੋਂ ਕੱਪੜੇ ਲੈ ਕੇ ਆਵੇ, ਕਹਿੰਦੇ ਤੁਸੀਂ ਬਲੈਕ ਬੜੇ ਲਏ ਨੇ ਕੱਪੜੇ।
ਨਹੀਂ, ਮੈਂ ਕਿਹਾ ਬਲੈਕ ਨਹੀਂ,
ਆਹੋ, ਬਲੈਕ ਬੜੇ ਲੈਣੇ, ਬਲੈਕ ਦੀ ਡਿਮਾਂਡ ਹੀ ਬਹੁਤ ਆ ਤੇ
ਆਈਗਾ ਡਿਮਾਂਡ ਬੜੀ ਹੈ।
ਬਲੈਕ ਸੋਹਣੇ ਲੱਗਦੇ ਆ।
ਸਭ ਤੋਂ ਵੱਡਾ ਤੇ ਮੈਂ ਆ ਬਲੈਕ ਦਾ ਫੈਨ।
ਬਲੈਕ ਲਵਰ, ਬਲੈਕ ਲਵਰ।
ਸਹੀ ਗੱਲ ਆ, ਮੈਨੂੰ ਮੈਂ ਕੋਈ ਵੀ ਸੂਟ ਲੈਣਾ ਹੋਏ ਨਾ ਫਿਰ ਬਲੈਕ ਦਾ ਹੀ ਮੈਨੂੰ ਹੁੰਦਾ ਆ।
ਆ ਵੀ ਸੋਹਣਾ ਹੁੰਦਾ। ਇਹਦਾ ਕੀ ਪ੍ਰਾਈਸ?
ਹਾਂ।
ਇਹਦਾ ਕੀ ਪ੍ਰਾਈਸ ਆ?
ਇਹ ਦੀਦੀ 1400 ਦੇ। ਖੋਲ ਕੇ ਦੇਖੋ ਚੀਜ਼, ਫੇਰ ਹੀ ਪਤਾ ਲੱਗਦਾ।
ਆਹੋ।
ਹੁਣ ਚੱਲ ਮੈਂ ਬਲੈਕ ਤੇ ਉਹ 'ਚ ਪਸੰਦ ਕੀਤਾ ਵਾ ਉਹ। ਫਿਰ ਦੋ ਹੋ ਜਾਣੇ, ਇੱਕ ਹੋ ਜੇ।
ਕਲਰ ਇਹ 'ਚ ਵੀ ਹੈਗਾ, ਦੇਖੋ।
ਜ਼ਿਆਦਾ ਗ੍ਰੇਸ ਇਹਦੀ ਨਹੀਂ ਲੱਗਣ ਦੀ।
ਹੈ ਚੀਜ਼ ਮਤਲਬ ਉਹ ਅਲੱਗ ਚੀਜ਼ ਪੈ ਜਾਂਦੀ ਉਦਾਂ ਥੋੜਾ ਜਿੱਦਾਂ ਨਾ ਇਹ ਸ਼ਾਈਨੀ ਜਿਹਾ ਆ। ਦੇਖੋ ਕੱਪੜਾ ਕਿੰਨਾ ਸਹੀ ਆ ਤੇ ਹੈ ਵੀ ਕਿੰਨਾ ਸਮੂਥ ਜਿਹਾ ਆ ਇਹ।
ਹਨਾ?
ਇਹ ਚਾਹ ਕਲਰ।
ਉੱਥੇ ਪੁੱਛ ਕਰੀ ਜਾਓ, ਕੈਮਰੇ ਗਾੜੀ ਨਹੀਂ ਆਉਣਾ ਉੱਥੇ ਕਰੀ ਜਾਓ।
ਦੂਰੋਂ ਕਰੀ ਜਾਣਾ ਹੈ।
ਇਹ ਚਾਹ ਆ, ਕਲਰ ਚਾਹ।
ਅੱਛਾ, ਬਲੈਕ ਹੁਣ ਪਿਛਲਾ ਸ਼ਾਲ ਹੋਣਾ।
ਹਾਂਜੀ, ਇਹ ਸ਼ਾਲ ਆ ਪੂਰਾ ਹੀ, ਉੱਤੇ ਵਰਕ ਆ ਉਹਦੇ।
ਹਾਂ, ਇਹ ਸੋਹਣਾ ਹੈ।
ਉਹ ਆਪਣੀ ਜਗ੍ਹਾ ਤੇ ਆ, ਇਹ ਆਪਣੀ ਜਗ੍ਹਾ ਤੇ, ਕਿਉਂਕਿ ਚੀਜ਼ 'ਚ ਹੋ ਜਾਂਦਾ ਨਾ, ਫਰਕ ਪੈ ਜਾਂਦਾ ਆ, ਹਨਾ।
ਅਲੱਗ ਆ ਉਹ ਚੀਜ਼ ਨਹੀਂ, ਉਹ ਅਲੱਗ ਆ ਚੀਜ਼, ਇਹ ਅਲੱਗ ਆ।
ਹੁਣ ਦੋਵੇਂ ਪਸੰਦ ਆਈ ਜਾਂਦੇ ਆ।
ਹਾਂ,
ਸਾਰੇ ਲਾ।
ਹਾਂ।
ਸਹੀ ਗੱਲ ਆ, ਸਾਰੇ ਹੀ ਲੈ ਲਓ,
ਉਹ ਸਾਰੇ ਖਰੀਦ ਲਾ।
ਸਾਰੇ ਖਰੀਦ ਲਾ।
ਸਾਰੇ ਹੀ ਲੈ ਲਓ, ਇੱਕ ਇੱਕ ਸਾਰੇ ਲੈ ਲਓ ਰੰਗ।
ਆਹੋ।
ਘੱਟੋ ਘੱਟ ਇਹ ਚੀਜ਼ ਨਹੀਂ ਹੋਊਗੀ ਕਿ ਮੇਰੇ ਕੋਲ ਆਹ ਰੰਗ ਨਹੀਂ ਹੈਗਾ।
ਆਹ ਰੰਗ ਨਹੀਂ ਹੈਗਾ, ਸਾਰੇ ਖਰੀਦ ਲਾ।
ਹਾਂਜੀ।
ਹੋਰ ਕੀ।
ਆ ਵੀ ਸੋਹਣਾ ਹੁੰਦਾ, ਆ ਵੀ ਸੋਹਣਾ ਵਾ।
ਆ ਵੀ ਸੋਹਣਾ, ਉਹ ਵੀ ਸੋਹਣਾ।
ਇਹ ਲੱਗਦਾ ਰਾਤ ਰੱਖਣਾ, ਲੱਗਦਾ ਰਾਤ ਰੱਖਣਾ ਇਹ।
ਹੈ ਰੱਖ ਲੈਨੇ ਆ ਕਿ ਤੂੰ ਕਰਨਾ ਪੈਣਾ ਪੈਕ।
ਇਹ ਆ ਇੱਕ ਆ, ਇਹ ਪ੍ਰਿੰਟਡ ਆ।
ਹਾਂ, ਇਹ ਬਲੂ ਆ।
ਇਹ ਬਲੂ ਆ, ਇਹਦੇ ਚ ਵੀ ਹੈਗੀ, ਚਾਰ ਰੰਗ ਆ ਇਹਦੇ ਚ।
ਇਹ
ਮੈਂ ਬਲੈਕ ਇਹ ਚ ਵੀ
ਆ
ਆਲ ਓਵਰ ਵਾ,
ਹੈਗਾ।
ਮਹਿੰਦੀ ਹੈ ਜਾਂ ਆਲ ਓਵਰ ਆ?
ਸ਼ਾਲ ਵੀ ਨਾਲ ਕਿ ਸ਼ਾਲ ਤੋਂ ਬਿਨਾਂ ਵਾ?
ਨਹੀਂ, ਛਾਲ ਨਾਲ ਹੀ ਹੈ।
ਹਾਂਜੀ, ਸ਼ਾਲ ਵਾਲਾ ਹੀ ਆ, ਸ਼ਾਲ ਸਾਰਿਆਂ ਦੇ ਹੀ ਆ ਨਾਲ।
ਅੱਛਾ ਅੱਛਾ, ਦੱਸੋ।
ਇਹਦਾ ਕਿੱਥੇ ਗਿਆ ਉਹ ਲਾਲ ਜਿਹਾ?
ਕਿਆ?
ਨਹੀਂ ਕਾਕਾ ਚੁੱਪ ਵਾ।
ਇਹ 'ਚ ਹੀਗਾ ਲਾਲ ਜਿਹਾ ਉੱਤੇ ਉਹ ਹੈਗਾ ਉਹਦੇ। ਇਹ ਥੱਲੇ ਥੱਲੇ ਆ ਗਿਆ।
ਉਹ ਕੱਪੜੇ ਆ।
ਆਹ ਵੇਖੋ ਸ਼ਾਲ।
ਹਾਂ, ਇਹਦੇ ਨਾਲ ਦਾ ਆਹ ਚੀਜ਼ ਆ ਨਾਲ ਦਾ ਸ਼ਾਲ।
ਹਾਂ ਹਾਂ, ਚਲ ਦੋ ਤੇ ਮੈਂ ਪਸੰਦ ਕਰ ਲਏ।
ਇਹ 700 ਦੀ ਰੇਂਜ 'ਚ ਆ।
ਅੱਛਾ, ਮੈਂ ਫੜਦੀ ਫੜਦੀ। ਆ ਲੈ, ਆ ਵੀ ਸੋਹਣਾ, ਆਪਣੀ ਥਾਂ ਵੀ ਸੋਹਣੀ ਆ।
ਹੂੰ
ਆਹ ਤਾਂ ਹੈ ਵੱਖਰੇ ਜਿਹੇ ਆ।
ਹਾਂਜੀ, ਇਹ ਡਿਫਰੈਂਟ ਹੀ ਆ, ਇਹ ਚੀਜ਼ ਅਲੱਗ ਹੀ ਆ।
ਹਾਂਜੀ, ਇਹ ਵੱਖਰੀ ਚੀਜ਼ ਹੈ, ਡਿਫਰੈਂਟ ਚੀਜ਼ ਲਿਆਂਦੀ ਹੈ।
ਅਲੱਗ ਹੀ ਡਿਫਰੈਂਟ।
ਤੇ ਇਹ ਆਈ ਵੀ ਦੁਕਾਨਾਂ ਦੁਕਾਨਾਂ ਤੇ ਬਹੁਤ ਘੱਟ ਆ।
ਹਾਂ, ਵੱਖਰੇ ਜਿਹੇ ਆ। ਸੋਹਣੇ ਆ। ਕੀ ਸਾਬੀ ਚਲ ਗਿਆ ਨਾਲ ਜਿਹਨੇ ਮੇਰੇ ਪਸੰਦ ਕਰਾਉਣੇ।
ਮੈਂ
ਉਹ ਵੀ
ਆਹੋ ਫਤਿਹ,
ਵਾਜਾ ਮਾਰਨ ਲੱਗ ਪਿਆ ਓਏ।
ਉਹ ਚੁੱਕ ਕੇ ਬੈਠਾ ਸੀ, ਆਪ ਬਹਿ ਗਿਆ ਚੁੱਕ ਕੇ ਉਹਨੂੰ।
ਤੇ ਤੂੰ ਚੱਕ ਹੁੰਦਾ ਹੈ, ਤੂੰ ਬਹੁਤ ਵੱਡਾ ਆ।
ਆਹੋ ਆਂਟੀ ਵੇਖਿਓ। ਆਹੋ,
ਵੇ ਤੂੰ ਕਿੱਧਰ ਨੂੰ ਕਰਦਾ ਉਹਨੂੰ? ਮਾਰਦਾ ਵਾ।
ਕੱਪੜੇ ਹੀ ਕੱਪੜੇ।
ਦੇਖ ਲਓ ਜੀ, ਕੱਪੜੇ ਹੀ ਕੱਪੜੇ, ਸਹੀ ਗੱਲ ਆ।
ਕੱਪੜੇ ਕੱਪੜੇ ਓਦਾਂ ਇਹਨਾਂ ਦੀ ਵੀ ਬੜੀ ਵਧੀਆ ਗ੍ਰੇਸ ਜੇ।
ਹਾਂਜੀ, ਇਹ ਕਸ਼ਮੀਰੀ ਆ,
ਹਾਂ, ਇਹ ਕਸ਼ਮੀਰੀ ਹੈ।
ਹਾਂ
ਇਹ ਕਸ਼ਮੀਰੀ ਆ, ਇਹ ਚ ਵਾਧੂ ਕਲਰ ਆ।
ਕਿਉਂ ਰੋਇਆ ਨੂੰ ਪੁੱਛ।
ਇਹ ਚ 10 ਕਲਰ ਨੇ।
ਹਾਂ,
ਪੁੱਛ ਇਹਨੂੰ ਕਿਹਾ ਕਿਉਂ ਰੋਇਆ ਤੂੰ?
ਇਹ ਸ਼ਾਲ ਤੇ ਵੀ ਸ਼ਾਲ ਪਲੇਨ ਆ?
ਸ਼ੋਲ ਪਲੇਨ ਹੀ ਆ,
ਸ਼ਾਲ ਪਲੇਨ ਆ।
ਕਮੀਜ਼ ਤੇ ਹੀ ਆ ਏਦਾਂ ਵਰਕ ਆ ਸਾਰੇ।
ਹਾਂ, ਸੋਹਣੇ ਆ ਇਹ ਵੀ। ਕਿੱਦਾਂ ਦਾ ਹੈਗਾ ਫਿਰ ਮੇਰੇ ਕੋਲ।
ਹਾਂ
ਹਾਂ, ਪਿਛਲੇ ਸਿਆਲ ਬਣਾਇਆ।
ਹਾਂ, ਇਹ ਵੀ ਬੜੇ ਚੱਲਦੇ ਕਸ਼ਮੀਰੀ ਸੂਟ।
ਬੜੇ ਸੋਹਣੇ
ਹੂੰ।
ਮੈਂ ਦਿਖਾ ਦਿੰਨੀ ਆ ਇੱਕ।
ਲੱਗਦੇ ਆ ਵੀ। ਆਹ ਵਿਖਾ ਲਓ, ਖਾ ਲਓ ਵਿਖਾ ਲਓ।
ਏਦਾਂ ਆ
ਚਲ ਮੈਂ ਕੱਪੜੇ ਪਸੰਦ ਕਰ ਲਾਂ,
ਇਹ ਚੀਜ਼ ਆ।
ਹੂੰ।
ਹੁੰਦੇ ਆ।
ਆਹ ਵੀ ਰੋਟੀ ਬਣਾਉਣੀ।
ਵਧੀਆ, ਬਾਜ਼ਾਰ 'ਚ ਬਹੁਤ ਮਹਿੰਗੇ ਮਿਲਦੇ, ਅਸੀਂ ਬਹੁਤ ਘੱਟ ਮਾਰਜਨ ਰੱਖਿਆ।
ਸਸਤੇ ਰੇਟਾਂ ਤੇ, ਸਹੀ ਗੱਲ ਆ।
ਹਾਂਜੀ, ਕੋਈ 1000 ਵਾਲਾ 700 ਦਾ, ਕੋਈ 1200 ਵਾਲਾ 1000 ਦਾ।
ਦੱਸ ਦੋ ਆਪਣਾ ਵਿੱਚ।
ਕਿਉਂਕਿ ਗਰਮ ਸੂਟਾਂ ਦੀ ਮੇਰੇ ਖਿਆਲ ਨਾਲ ਤਾਂ ਸਟਾਰਟਿੰਗ ਹੀ 7-700 ਤੋਂ ਹੁੰਦੀ ਆ ਹਨਾ, 700 ਤੱਕ, ਉਹ ਵੀ ਨੋਰਮਲ ਜਿਹੇ ਜਿਹੜੇ ਹੁੰਦੇ 700 ਤੱਕ ਮਿਲਦੇ ਆ।
ਹਾਂ। ਹਾਂ,
ਤੇ ਜੇ ਵਧੀਆ ਤੋਂ ਵਧੀਆ ਲੈਣੇ ਹੋ ਤੇ ਫਿਰ ਅੱਗੇ ਤੋਂ ਅੱਗੇ ਹੈ ਹੀ ਆ ਰੇਟ ਹਨਾ।
ਵਧੀਆ ਹੋ ਜਾਣਾ।
ਸਾਡੇ ਕੋਲੋਂ ਵਧੀਆ ਵਧੀਆ ਤੋਂ ਵਧੀਆ ਸੂਟ ਵੀ ਜਿਹੜੇ ਆ 1500, ਹੱਦ 1500 ਦੀ ਰੇਂਜ ਤੱਕ ਆ। ਤੇ ਜਿਹੜਾ ਸਟਾਰਟਿੰਗ ਰੇਂਜ ਆ ਉਹ 600 ਵਾਲੇ ਵੀ ਹੈਗੇ ਆ, 700 800 ਜਿੱਦਾਂ ਜਿੱਦਾਂ ਹਨਾ ਉਸ ਅਕੋਰਡਿੰਗ ਹੈਗੇ ਆ। ਤੇ ਜੇ ਕਿਸੇ ਨੇ ਲੈਣੇ ਆ ਤਾਂ ਦੱਸ ਸਕਦੇ।
ਦੱਸ ਸਕਦੇ ਹੋਮ ਡਿਲੀਵਰੀ ਫ੍ਰੀ ਕਰ ਦਈਦੀ ਆਪਾਂ।
ਬਾਕੀ ਹੋਰ ਸੂਟ ਦੇਖਣ ਦੇ ਲਈ, ਹੋਰ ਸੂਟ ਦੇਖਣ ਲਈ ਹਨਾ, ਵਧੀਆ ਵਧੀਆ ਨਵੇਂ ਨਵੇਂ ਹਰ ਰੋਜ਼ ਸੂਟ ਦੇਖਣ ਦੇ ਲਈ ਸਾਡਾ ਚੈਨਲ ਆ YouTube ਤੇ ਅਮਨ ਮਨੀ ਵਲੌਗ।
ਹਾਂਜੀ,
ਤੁਸੀਂ ਉੱਥੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ ਤੇ ਦੇਖ ਸਕਦੇ ਰੋਜ਼-ਰੋਜ਼ ਨਵੇਂ ਨਵੇਂ ਸੂਟ ਹਨਾ।
ਤੇ ਨਾਲੇ ਦੇਖ ਸਕਦੇ ਆ।
ਤੇ ਜੇ ਕਿਸੇ ਨੇ ਮੰਗਵਾਉਣੇ ਆ ਜਾਂ ਜਿੱਦਾਂ ਵੀ ਆ ਹਨਾ,
ਹਾਂਜੀ।
ਇਹ ਕੱਪੜੇ ਦਾ ਬੜਾ ਮਹਿੰਗਾ।
ਤੁਸੀਂ ਕੰਟੈਕਟ ਕਰ ਸਕਦੇ ਆ ਤੇ ਆਪਾਂ ਹੋਮ ਡਿਲੀਵਰੀ ਕਰਦੇ ਆ।
ਹਾਂ,
ਆਹੋ, ਤੇ ਹੋਮ ਡਿਲੀਵਰੀ ਹੁੰਦੀ ਹੈ।
ਸਭ ਤੋਂ ਵਧੀਆ ਗੱਲ ਇਹ ਹੈ ਕਿ ਬਾਕੀ ਹੁਣ ਸਾਰਿਆਂ ਨੇ ਹਨਾ ਮੈਨੂੰ ਤਾਂ ਦੇਖਿਆ ਹੀ ਹੋਣਾ ਆ ਕਿ ਮੈਂ ਵੀਡੀਓ ਹਨਾ ਪਹਿਲਾਂ ਵੀਡੀਓ ਬਣਾਈ ਦੀਆਂ ਹੈਗੀਆਂ।
ਲੋਕਲ ਜਿਹੜੀ ਹੋਮ ਡਿਲੀਵਰੀ ਫ੍ਰੀ ਵੀ ਹੈ।
ਹੁਣ ਕਈਆਂ ਨੇ ਕਹਿਣਾ ਕਿ ਇਹ ਕਿੱਧਰ ਕਿਹੜੇ ਕੰਮੀ ਪੈ ਗਏ ਆ ਹਨਾ। ਸੋ ਕੰਮ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ।
ਹਾਂ।
ਆਪਾਂ ਮੈਨੂੰ ਲੱਗਦਾ ਆਪਾਂ ਕੋਈ ਕੰਮ ਨਹੀਂ ਛੱਡਿਆ ਹਨਾ, ਸਾਰੇ ਹੀ ਸਾਰੇ ਕੰਮ ਕਰਨ ਆ ਤੇ ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੈਗੀ।
ਹਾਂ, ਸਾਰੇ ਹੀ ਕਰਨੇ ਨਾਲ ਨਾਲ। ਹਾਂ।
ਤੇ ਮੈਨੂੰ ਵਧੀਆ ਲੱਗਦਾ ਸੀਗਾ ਇਹ ਕੰਮ ਕਰਨਾ ਤੇ ਤਾਂ ਕਰਕੇ ਫਿਰ ਆਪਾਂ ਸੋਚਿਆ ਕਿ ਚਲੋ ਬਾਕੀ ਬੂੰਦ ਬੂੰਦ ਨਾਲ ਹੀ ਸਾਗਰ ਭਰਦਾ ਆ ਤੇ ਅਸੀਂ ਹੁਣ ਉਹ ਸਾਗਰ ਭਰਨ ਦੇ ਆ
ਹਾਂ। ਹਾਂ, ਵਧੀਆ।
ਹਨਾ। ਤੇ ਜੇ ਕਿਸੇ ਨੂੰ ਵੀ ਕੋਈ ਵੀ ਸੂਟ ਪਸੰਦ ਆ, ਬਾਕੀ ਆਪਾਂ ਇੱਕ ਇੱਕ ਸੂਟ ਕਰਕੇ ਉਹਦੇ ਵਿੱਚ ਹਰ ਇੱਕ ਕਲਰ ਉਹ ਸਾਰਾ ਆਪਣੇ ਚੈਨਲ ਤੇ ਜ਼ਰੂਰ ਦੱਸਾਂਗੇ।
ਹਾਂਜੀ।
ਤੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਅਮਨ ਮਨੀ ਵਲੌਗ, ਠੀਕ ਹੈ ਜੀ।
ਹਾਂਜੀ,
ਚਲੋ।
ਕੋਈ ਰਹਿ ਤਾਂ ਨਹੀਂ ਗਿਆ ਦਿਖਾਉਣ ਵਾਲਾ?
ਨਾ ਨਾ।
ਚਲੋ ਸਹੀ ਹੈ।